ਮੈਂ ਆਪਣੀ ਕਵਿਤਾ ਬਸ ਬੋਲ ਕੇ ਸਮਾਪਤੀ ਕਰ ਦੇਣੀ ਹੈ।
ਹਾਂਜੀ।
ਕਹਿੰਦਾ, ਦੁਨੀਆ ਨਾਲੋਂ ਹਟ ਕੇ ਆਪਾਂ ਨਵੀਆਂ ਪਿਰਤਾਂ ਪਾਵਾਂਗੇ।
ਹੂੰ।
ਦੁਨੀਆ ਨਾਲੋਂ ਹਟ ਕੇ ਆਪਾਂ ਨਵੀਆਂ ਪਿਰਤਾਂ ਪਾਵਾਂਗੇ, ਜਿਉਂਦੇ ਜੀ ਮਾਪਿਆਂ ਦੀ ਬਈ ਸੇਵਾ ਖੂਬ ਕਮਾਵਾਂਗੇ।
ਹੂੰ।
ਦਵਾ ਦਾਰੂ ਤੇ ਰੋਟੀ ਕੱਪੜਾ ਪੈਰਾਂ ਦੇ ਲਈ ਜੋੜਾ ਬਈ।
ਹੂੰ।
ਦਵਾ ਦਾਰੂ ਤੇ ਰੋਟੀ ਕੱਪੜਾ ਪੈਰਾਂ ਦੇ ਲਈ ਜੋੜਾ ਬਈ, ਮਾਂ ਬਾਪ ਲਈ ਜਿੰਨਾ ਕਰੀਏ ਉਨਾ ਹੀ ਹੈ ਥੋੜਾ ਬਈ।
ਹੂੰ। ਆਹ। ਹੂੰ।
ਮੋਇਆਂ ਪਿੱਛੋਂ ਇਕੱਠ ਕਰਾ ਨਾ ਰੱਜਿਆਂ ਤਾਈਂ ਰਜਾਵਾਂਗੇ, ਜਿਉਂਦੇ ਜੀ ਹੀ ਮਾਪਿਆਂ ਦੀ ਜੀ ਸੇਵਾ ਖੂਬ ਕਮਾਵਾਂਗੇ।
ਹੂੰ। ਆਹ।
ਮਾਂ ਨੇ ਸਾਨੂੰ ਜਗਤ ਦਿਖਾਇਆ ਕੋਟ ਕੋਟ ਸ਼ੁਕਰਾਨੇ ਬਈ।
ਹੂੰ।
ਮਾਂ ਨੇ ਸਾਨੂੰ ਜਗਤ ਦਿਖਾਇਆ ਕੋਟ ਕੋਟ ਸ਼ੁਕਰਾਨੇ ਬਈ, ਬਾਪੂ ਜੀ ਦੀ ਉਂਗਲ ਫੜ ਅਸੀਂ ਵੇਖੇ ਜਗਤ ਡਰਾਮੇ ਬਈ।
ਹੂੰ। ਆਹ।
ਸਾਡੇ ਲਈ ਬੜੇ ਦੁੱਖ ਸਹੇ, ਹੁਣ ਸਾਰੇ ਸ਼ੌਂਕ ਪੁਗਾਵਾਂਗੇ, ਜਿਉਂਦੇ ਜੀ ਅਸੀਂ ਮਾਪਿਆਂ ਦੀ ਜੀ ਸੇਵਾ ਖੂਬ ਕਮਾਵਾਂਗੇ।
ਹੂੰ। ਹੂੰ।
ਵੇਖੇ ਮੈਂ ਕਈ ਐਸੇ ਲੋਕੀ ਜਿਉਂਦੇ ਜੀ ਨਾ ਪੁੱਛਦੇ ਜੋ।
ਆਹ।
ਵੇਖੇ ਮੈਂ ਕਈ ਐਸੇ ਲੋਕੀ ਜਿਉਂਦੇ ਜੀ ਨਾ ਪੁੱਛਦੇ ਜੋ, ਮਗਰਮੱਛ ਦੇ ਵਾਂਗੂ ਅਕਸਰ ਮਗਰੋਂ ਹੰਝੂ ਸੁੱਟਦੇ ਜੋ।
ਹੂੰ। ਹੂੰ।
ਲੋਕਾਂ ਨੂੰ ਸਮਝਾਉਣੇ ਨਾਲੋਂ ਖੁਦ ਇਹ ਰਾਹ ਅਪਣਾਵਾਂਗੇ, ਜਿਉਂਦੇ ਜੀ ਅਸੀਂ ਮਾਂ ਬਾਪ ਦੀ ਸੇਵਾ ਖੂਬ ਨਿਭਾਵਾਂਗੇ।
ਆਹ। ਹੂੰ।
ਹੁਣ ਸੱਤ ਸਾਰੇ ਆਖਰੀ ਅੰਤਰੇ ਦੇ ਵਿੱਚ।
ਆਹ।
ਕਹਿੰਦਾ, ਮੀਰਪੁਰੀ ਛੱਡ ਲੋਕ ਦਿਖਾਵੇ, ਦੁਨੀਆ ਬੜੀ ਸਿਆਣੀ ਏ।
ਹੂੰ।
ਮੀਰਪੁਰੀ ਛੱਡ ਲੋਕ ਦਿਖਾਵੇ, ਦੁਨੀਆ ਬੜੀ ਸਿਆਣੀ ਏ। ਕਊਏ ਜਰੀਏ ਪਿੱਤਰ ਖਾਂਦੇ, ਕਿਸਨੇ ਘੜੀ ਕਹਾਣੀ ਏ।
ਆਹ।
ਮੋਇਆਂ ਦੇ ਮੂੰਹ ਘਿਓ ਨਹੀਂ ਪਾਣਾ,
ਹੂੰ।
ਮੋਇਆਂ ਦੇ ਮੂੰਹ ਘਿਓ ਨਹੀਂ ਪਾਣਾ, ਅਸੀਂ ਜਿਉਂਦਿਆਂ ਤਾਈਂ ਛਕਾਵਾਂਗੇ।
ਹੂੰ।
ਜਦ ਤੱਕ ਮਾਪੇ ਜਿਉਂਦੇ ਬੇਦੀ ਸਾਰੇ ਫਰਜ਼ ਨਿਭਾਵਾਂਗੇ, ਜਦ ਤੱਕ ਮਾਪੇ ਜਿਉਂਦੇ ਬੇਦੀ ਅਸੀਂ ਬਣਦੇ ਫਰਜ਼ ਨਿਭਾਵਾਂਗੇ।
ਨਿਭਾਵਾਂਗੇ।
Thank you ਭਾਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
Thank you ਜੀ। ਵੈਸੇ ਵੀ ਗੁਰਬਾਣੀ ਦਾ ਫੈਸਲਾ ਜੀ, ਜੀਵਤ ਪਿਤਰ ਨ ਮਾਨੈ ਕੋਊ, ਮੂਏ sirad ਕਰਾਈ, ਵਿਪਰ ਵੀ ਬਪੁਰੇ ਕਿਉ ਕਰ ਪਾਵੈ, ਕਊਆ ਕੂਕਰ ਖਾਹੀ। ਠੀਕ ਹੈ।